ਇੰਡੀਅਨ ਨੈਸ਼ਨਲ ਕਾਂਗਰਸ ਸ਼ਿਵਾਨੀ ਸ਼ਰਮਾ ਸ਼ਿਵਾਨੀ ਸ਼ਰਮਾ ਵੋਟ ਕਿੱਥੇ ਪਾਣੀ ਹੈ?
ਜਿੰਦਾਬਾਦ। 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 ਪੰਜੇ ਉੱਤੇ ਪਾਣੀ ਹੈ।
ਵੋਟ ਕਿੱਥੇ ਪਾਣੀ ਹੈ?
ਪੰਜੇ ਉੱਤੇ ਪਾਣੀ ਹੈ। ਜਿੰਦਾਬਾਦ।
ਕਾਂਗਰਸ ਪਾਰਟੀ ਸ਼ਿਵਾਨੀ ਸ਼ਰਮਾ ਸ਼ਿਵਾਨੀ ਸ਼ਰਮਾ Vote for Congress.
ਜਿੰਦਾਬਾਦ। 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 Vote for Congress.
Vote for Congress. Vote for Vote for Shivani Sharma ਸ਼ਿਵਾਨੀ ਸ਼ਰਮਾ ਇੰਡੀਅਨ ਨੈਸ਼ਨਲ ਕਾਂਗਰਸ Indian national Congress
Congress. Congress. ਜਿੰਦਾਬਾਦ। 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 ਜਿੰਦਾਬਾਦ।
ਹਾਂਜੀ, ਮੈਂ ਸ਼ਿਵਾਨੀ ਸ਼ਰਮਾ, ਵਾਰਡ ਨੰਬਰ 35 ਤੋਂ ਕਾਂਗਰਸ ਦੀ ਉਮੀਦਵਾਰ ਹਾਂ। ਮੈਂ ਇੱਥੋਂ ਇਲੈਕਸ਼ਨਸ ਵਾਸਤੇ ਕੰਪੀਟ ਕਰ ਰਹੀ ਹਾਂ ਕਾਂਗਰਸ ਪਾਰਟੀ ਵੱਲੋਂ ਤੇ ਪਿਛਲੇ ਕਾਫੀ ਸਾਲਾਂ ਤੋਂ ਮੈਂ ਆਪਣੇ ਵਾਰਡ ਦੇ ਲਈ, ਵਾਰਡ ਨੰਬਰ 35 ਲਈ ਬਹੁਤ ਕੰਮ ਕੀਤੇ ਨੇ, ਚਾਹੇ ਉਹ ਨਿਊ ਅੰਮ੍ਰਿਤਸਰ ਹੋਏ, ਦਬੁਰਜੀ ਹੋਏ, ਖਾਨਕੋਟ ਹੋਏ, ਗਾਰਡਨ ਇਨਕਲੇਵ ਹੋਏ, ਜਿੱਥੋਂ ਤੱਕ ਹੋ ਸਕਿਆ ਮੈਂ ਆਪਣੀ ਵਾਰਡ ਲਈ ਕੰਮ ਕੀਤੇ ਨੇ। ਮੇਰੇ ਕੰਮਾਂ ਨੂੰ ਵੇਖਦੇ ਹੋਏ ਹੀ ਹਾਈ ਕਮਾਨ ਨੇ ਮੈਨੂੰ ਇਸ ਟਿਕਟ ਨਾਲ ਨਵਾਜਿਆ ਹੈ। ਮੈਂ ਅੱਗੇ ਵੀ, ਮੇਰੇ ਤੇ ਲੋਕੀ ਭਰੋਸਾ ਕਰਦੇ ਨੇ, ਮੈਨੂੰ ਇਹ ਵੋਟ ਦੇ ਕੇ ਜਿਤਾਉਂਦੇ ਨੇ ਤੇ ਮੈਂ ਅੱਗੇ ਵੀ ਲੋਕਾਂ ਦੇ ਜਿਹੜੇ ਉਮੀਦਾਂ ਨੇ ਉਹਦੇ ਉੱਤੇ ਖਰੀ ਉਤਰਾਂਗੀ।
ਜਿਵੇਂ ਕਿ ਮੈਡਮ ਜੀ, ਰੋਡ ਨੂੰ ਦੇਖ ਕੇ, ਸਕੂਲ ਨੂੰ ਦੇਖ ਕੇ ਉਹਦਾ ਵਿਕਾਸ ਕਰੋਗੇ?
ਬਿਲਕੁਲ ਜੀ, ਸਰਕਾਰੀ ਸਕੂਲ ਦਾ ਜਿਹੜਾ ਪਹਿਲਾਂ ਵੀ ਉਹਦੇ ਵਿੱਚ ਛੱਤਾਂ ਪਈਆਂ ਨੇ ਜਾਂ ਜਿਹਦੇ ਉਹਦੇ ਵਿੱਚ ਤੁਸੀਂ ਸੋਚੋਗੇ ਕਿਹੜੀਆਂ ਸਪੋਰਟਸ ਕਿਟਸ ਆਈਆਂ ਨੇ, ਉਹ ਸਾਡੀ ਕਾਂਗਰਸ ਪਾਰਟੀ ਵੱਲੋਂ ਹੀ ਆਈਆਂ। ਪਿੱਛੇ 3 ਸਾਲਾਂ ਵਿੱਚ ਸਕੂਲਸ ਨੂੰ ਕੋਈ ਗ੍ਰਾਂਟਸ ਨਹੀਂ ਆਈਆਂ, ਜਿਹੜੇ ਸਰਕਾਰੀ ਸਕੂਲ ਖਾਨਕੋਟ ਵਿੱਚ ਹੈਗਾ ਜਾਂ ਜਿਹੜੇ ਦੂਜੇ ਆਪਣੀਆਂ ਸਟਰੀਟ ਲਾਈਟਸ ਦਾ ਜਿਹੜੇ ਟੈਂਡਰ ਵੀ ਲੱਗੇ ਨੇ, ਉਹ ਵੀ ਕਾਂਗਰਸ ਸਰਕਾਰ ਦੇ ਲਗਾਏ ਹੋਏ ਟੈਂਡਰ ਸੀ ਜਿਹੜੇ ਨੇ, ਉਹਨਾਂ ਉੱਤੇ ਹੀ ਕੰਮ ਕੀਤਾ ਗਿਆ ਹੈ। ਇਹ ਸਰਕਾਰ ਨੇ ਜੇ ਟੈਂਡਰ ਲਗਾਏ ਵੀ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਨਾ ਕੋਈ ਬਹਾਨਾ ਲਗਾ ਕੇ ਉਹ ਟੈਂਡਰ ਕੈਂਸਲ ਕਰ ਦਿੱਤੇ ਗਏ ਨੇ। ਤੇ ਹੁਣ ਵੀ ਇੱਕ ਪ੍ਰੋਜੈਕਟ ਸ਼ੁਰੂ ਕਰਦੇ ਨੇ ਕਿ ਹਾਂਜੀ ਜੀ, ਮਹੂਰਤ ਕਰ ਦਿੱਤਾ ਵਾ, ਕਿਉਂਕਿ ਇਲੈਕਸ਼ਨ ਆਇਆ ਵਾ, ਇੰਨੇ ਸਾਲ, 3 ਸਾਲ ਤੇ ਇਹਨਾਂ ਕੋਲ ਕੋਈ ਮਹੂਰਤ ਹੋਇਆ ਨਹੀਂ। ਹੁਣ ਜੇ ਮਹੂਰਤ ਕਰਦੇ ਨੇ ਤੇ ਉਸ ਤੋਂ ਬਾਅਦ ਬਹਾਨਾ ਲਗਾ ਦਿੰਦੇ ਨੇ ਜੀ ਕੋਡ ਆਫ ਕੰਡਕਟ ਲੱਗ ਗਿਆ, ਅਸੀਂ ਕੰਮ ਨਹੀਂ ਕਰ ਸਕਦੇ, ਜਦਕਿ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਜਿਹੜੇ ਜਿਹੜੇ ਕੰਮਾਂ ਦੇ ਮਹੂਰਤ ਹੋ ਚੁੱਕੇ ਹੁੰਦੇ ਨੇ, ਉਹਨਾਂ ਦੇ ਕੰਮ ਚਾਲੂ ਰਹਿੰਦੇ ਨੇ। ਪਰ ਇਹ ਸਿਰਫ ਮਹੂਰਤ ਤੱਕ ਸਰਕਾਰ ਟਿਕੀ ਹੋਈ ਹੈ, ਅੱਗੇ ਕੰਮ ਨਹੀਂ ਹੋ ਰਹੇ।
ਸੜਕਾਂ ਦੇ ਹਾਲ ਦੇਖੇ ਤੁਸੀਂ ਉੱਥੇ ਮੈਡਮ?
ਬਿਲਕੁਲ, ਸੜਕਾਂ 3 ਸਾਲ ਹੋ ਗਏ ਜੀ, ਸੜਕਾਂ ਤੇ ਬਣ ਨਹੀਂ ਰਹੀਆਂ। ਜਿਹੜੀ ਲੁੱਕ ਇਹਨਾਂ ਨੇ ਪਾਣੀ ਸ਼ੁਰੂ ਕਾਂਗਰਸ ਪਾਰਟੀ ਵੱਲੋਂ ਜਦੋਂ ਚੱਲਦੀ ਪਈ ਸੀ, ਇਲੈਕਸ਼ਨਸ ਹੋ ਗਏ, ਦੂਜੀ ਸਰਕਾਰ ਬਣ ਗਈ ਤੇ ਜਿਹੜੀ ਲੁੱਕ ਜਿਹੜੀ ਉਸ ਤੋਂ ਬਾਅਦ ਛੱਡਤੀ ਸੀ, ਉਸ ਤੋਂ ਬਾਅਦ ਇਹਨਾਂ ਨੇ ਪਤਲੀ ਪਤਲੀ ਲੇਅਰ ਪਾਈ ਆ ਲੁੱਕ ਦੀ, ਜਿਹੜੀ ਕਿ ਵੱਟੇ ਨਿਕਲ ਵੀ ਗਏ ਨੇ।
ਧੰਨਵਾਦ।
ਹਾਂਜੀ, ਹੋਰ ਕਿਹੜਾ ਮੁੱਦਾ ਰਹਿ ਗਿਆ ਜੀ?
ਮੁੱਦਾ ਇਹ ਰਹਿ ਗਿਆ, ਵੇਖੋ, ਐਨਕਰੋਚਮੈਂਟ ਦੇ ਨਾਮ ਤੇ ਨਿਊ ਅੰਮ੍ਰਿਤਸਰ ਵਾਸੀਆਂ ਨਾਲ ਬਹੁਤ ਧੱਕਾ ਕੀਤਾ ਗਿਆ। ਉਹਨਾਂ ਨੂੰ ਵਰਗਲਾਇਆ ਗਿਆ ਕਿ ਇਹ ਤੁਸੀਂ ਇਨਕਰੋਚਮੈਂਟ ਕੀਤੀ ਹੈ। ਦੇਖੋ ਜੀ, ਜਦੋਂ ਇੰਪਰੂਵਮੈਂਟ ਟਰਸਟ ਵਸਿਆ ਸੀ, ਇੱਥੇ ਸਾਨੂੰ ਬਕਾਇਦਾ ਰਜਿਸਟਰੀਆਂ 'ਚ ਲਿਖਿਆ ਹੈ ਕਿ ਤੁਹਾਨੂੰ ਬਰਮਸ ਜਿਹੜੀਆਂ ਨੇ ਉਹ ਗ੍ਰੀਨ ਬੈਲਟ ਦੇ ਤੌਰ ਤੇ ਦਿੱਤੀਆਂ ਜਾਂਦੀਆਂ। ਅਸੀਂ ਉਹਨੂੰ ਪੱਕਾ ਨਹੀਂ ਕਰ ਸਕਦੇ, ਪਰ ਜਿਨ੍ਹਾਂ ਲੋਕਾਂ ਨੇ ਗ੍ਰੀਨ ਬੈਲਟਸ ਬਣਾਈਆਂ ਸੀ, ਉਹਨਾਂ ਦੇ ਉੱਤੇ ਵੀ ਪੀਲੇ ਪੰਜੇ ਚਲਾਏ ਗਏ, ਜੋ ਕਿ ਇਸ ਹਲਕੇ ਦੀ ਐਮਐਲਏ ਦੀ ਜਿਹੜੀ ਹੈ ਉਹਦੇ ਵਿੱਚ ਪੂਰੀ ਰਜ਼ਾਮੰਦੀ ਸੀ। ਕਿਉਂਕਿ ਹੁਣ ਤੁਸੀਂ ਜਾ ਕੇ ਵੇਖੋਗੇ ਨਾ ਭਾਜੀ, ਤੇ ਇੱਥੇ ਜਿਸ ਬੰਦੇ ਨੇ ਇਸ ਢਵਾਣ 'ਚ ਜਿਸ ਬੰਦੇ ਦਾ ਹੱਥ ਹੈ, ਆਮ ਆਦਮੀ ਪਾਰਟੀ ਸਰਕਾਰ ਦੇ ਬੋਰਡਾਂ ਉੱਤੇ ਉਸ ਬੰਦੇ ਦੀ ਫੋਟੋਆਂ ਲੱਗੀਆਂ ਹੋਈਆਂ ਨੇ। It means ਇਹਨਾਂ ਦੀ ਮਿਲੀ ਭੁਗਤ ਸੀ। ਮਿਲੀ ਭੁਗਤ ਨਾਲ ਇਹਨਾਂ ਨੇ ਸਾਡੇ ਨਿਊ ਅੰਮ੍ਰਿਤਸਰ ਨੂੰ ਉਜਾੜਿਆ। 25 ਕਰੋੜ ਦਾ ਲੋਕਾਂ ਦਾ ਨੁਕਸਾਨ ਹੋਇਆ, ਹਰ ਘਰ ਦਾ 50,000 ਲੱਖ ਰੁਪਏ ਦਾ ਨੁਕਸਾਨ ਹੋਇਆ ਵੈ। ਔਰ ਤੁਸੀਂ ਹੁਣ ਵੀ ਜਾ ਕੇ ਅਗਰ ਨਿਊ ਅੰਮ੍ਰਿਤਸਰ ਦਾ ਗੇੜਾ ਲਗਾਓਗੇ ਨਾ, ਤੇ ਤੁਹਾਨੂੰ ਲੋਕਾਂ ਦੇ ਟੁੱਟੇ ਹੋਏ ਫਰਸ਼ ਦਿਖਣਗੇ। ਇੰਨੇ ਪੇੜ ਪੌਦੇ ਸੀ, ਕਹਿੰਦੇ ਆ ਹਰਿਆਲੀ ਲਗਾਓ, ਬੱਚੇ ਲੋਕਾਂ ਦੇ ਇੰਨੇ ਪੇੜ ਪੌਦੇ ਇਹਨਾਂ ਨੇ ਉਜਾੜ ਦਿੱਤੇ ਨੇ। ਤੇ ਅਸੀਂ ਇਹਦਾ ਖਾਮਿਆਜਾ ਸਰਕਾਰ ਨੂੰ ਭੁਗਤਣਾ ਪਏਗਾ। ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਹੁਣ ਜਦੋਂ ਆਪਾਂ ਇਹ ਇਲੈਕਸ਼ਨਸ ਹੋ ਜਾਂਦੇ ਆ, ਪ੍ਰਮਾਤਮਾ ਕਰੇ ਅਗਰ ਮੈਂ ਕੌਂਸਲਰ ਬਣ ਕੇ ਆਉਂਦੀ ਹਾਂ, ਤੇ ਮੈਂ ਆਪਣੇ ਲੋਕਾਂ ਦੇ ਜਿਹੜਾ ਇਹ ਨੁਕਸਾਨ ਦੀ ਭਰਪਾਈ ਹੈ ਇਹਨਾਂ ਕੋਲ ਕਰਵਾਵਾਂਗੀ, ਕਿਉਂਕਿ ਇਹਨਾਂ ਨੇ ਕਿਹਾ ਸੀ ਅਸੀਂ ਟਾਈਲਾਂ ਲਗਾ ਕੇ ਦੇਵਾਂਗੇ। ਟਾਇਲ ਇਹਨਾਂ ਨੇ ਇੱਕ ਨਹੀਂ ਲਾਈ, ਪਤਾ ਨਹੀਂ ਕਿਹੜੇ ਖਾਤਿਆਂ 'ਚ ਪੈਸੇ ਪੂਸੇ ਬਣਦੇ ਪਏ ਨੇ।